ਕਿ Balwinder Singh Bhunder ਜੋ ਇੰਚਾਰਜ ਵੀ ਨੇ ਪਾਰਟੀ ਦੇ ਹਰਿਆਣਾ ਦੇ ਵਿੱਚ, ਉਹਨਾਂ ਨੇ ਕੱਲ ਕਹਿ ਦਿੱਤਾ ਕਿ ਅਸੀਂ ਸਮਰਥਨ ਦੇ ਰਹੇ ਹਾਂ ਇਨੈਲੋ ਨੂੰ, ਲੰਮੇ ਸਮੇਂ ਤੋਂ ਸਾਡੀ ਸਾਂਝ ਆ।
ਚੰਡੀਗੜ੍ਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਮੈਨੀਫੈਸਟੋ ਦੀ ਕਮੇਟੀ ਦੀ ਮੀਟਿੰਗ ਹੋਈ ਸੀ। Bibi Jagir Kaur ਪਹੁੰਚੀ ਉੱਥੇ। ਜਿਹੜੇ ਕਮੇਟੀ ਦੇ ਮੈਂਬਰ ਨੇ ਉਹ ਪਹੁੰਚੇ। ਮੈਂਬਰ ਕਮੇਟੀ ਦੇ ਸੀਗੇ Parminder Singh Dhindsa ਤੇ Sikander Singh Maluka, ਇਹ ਵੀ ਮੈਂਬਰ ਸੀ ਕਮੇਟੀ ਦੇ, ਪਰ ਇਹ ਨਹੀਂ ਹਾਜ਼ਰ ਹੋਏ ਉੱਥੇ। Sukhbir Badal ਹੋਰੀ ਕਾਫੀ ਪ੍ਰਚਾਰ ਕਰਦੇ ਫਿਰਦੇ ਆ ਜੀ। ਕੱਲ ਤਾਂ ਉਹਨਾਂ ਨੇ ਇੰਟਰਵਿਊ ਦਿੱਤੀਆਂ ਅਖਬਾਰਾਂ ਦੇ ਵਿੱਚ ਵੱਡੀਆਂ ਵੱਡੀਆਂ, ਕਹਿੰਦੇ ਨੈਸ਼ਨਲ ਪਾਰਟੀਆਂ ਨੂੰ ਮੂੰਹ ਨਹੀਂ ਲਾਉਣਗੇ ਲੋਕ।
ਕਿ Balwinder Singh Bhunder ਜੋ ਇੰਚਾਰਜ ਵੀ ਨੇ ਪਾਰਟੀ ਦੇ ਹਰਿਆਣਾ ਦੇ ਵਿੱਚ, ਉਹਨਾਂ ਨੇ ਕੱਲ ਕਹਿ ਦਿੱਤਾ ਕਿ ਅਸੀਂ ਸਮਰਥਨ ਦੇ ਰਹੇ ਹਾਂ ਇਨੈਲੋ ਨੂੰ, ਲੰਮੇ ਸਮੇਂ ਤੋਂ ਸਾਡੀ ਸਾਂਝ ਆ ਤੇ ਜਿਹੜੇ ਉਮੀਦਵਾਰ ਇਨੈਲੋ ਦੇ ਹੋਣਗੇ ਉਹਨਾਂ ਨੂੰ ਅਕਾਲੀ ਦਲ ਦਾ ਸਮਰਥਨ ਰਹੇਗਾ।
ਹਾਂ, ਕੱਲ ਉਹਨੇ ਕਹਿਤਾ ਵੀ ਹਰਿਆਣੇ ਦੇ ਵਿੱਚ ਜਿਹੜੇ ਇਨੈਲੋ ਦੇ ਉਮੀਦਵਾਰ ਨੇ ਜੀ, ਚੌਟਾਲਾ ਪਰਿਵਾਰ ਦੇ ਪਾਰਟੀ ਆ ਇੰਡੀਅਨ ਨੈਸ਼ਨਲ ਲੋਕ ਦਲ, ਤੇ ਉਹਨਾਂ ਨੂੰ ਅਸੀਂ ਸਮਰਥਨ ਦੇਵਾਂਗੇ।
ਹਾਂਜੀ,
ਇਹ ਗੱਲ Balwinder Singh Bhunder ਨੇ ਗੱਲ ਕੱਲ ਆਖੀ ਆ, ਵਧੀਆ ਗੱਲ ਆ। ਕੱਲ ਇੱਕ ਹੋਰ ਵੀ ਗੱਲ ਵਾਪਰੀ ਆ। ਚੰਡੀਗੜ੍ਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਮੈਨੀਫੈਸਟੋ ਦੀ ਕਮੇਟੀ ਦੀ ਮੀਟਿੰਗ ਹੋਈ ਸੀਗੀ। Bibi Jagir Kaur ਪਹੁੰਚੀ ਉੱਥੇ। ਜਿਹੜੇ ਕਮੇਟੀ ਦੇ ਮੈਂਬਰ ਨੇ ਉਹ ਪਹੁੰਚੇ। ਮੈਂਬਰ ਕਮੇਟੀ ਦੇ ਸੀਗੇ Parminder Singh Dhindsa ਤੇ Sikander Singh Maluka, ਇਹ ਵੀ ਮੈਂਬਰ ਸੀ ਕਮੇਟੀ ਦੇ, ਪਰ ਇਹ ਨਹੀਂ ਹਾਜ਼ਰ ਹੋਏ ਉੱਥੇ। ਇਹਦੀ ਚਰਚਾ ਕਾਫੀ ਰਹੀ ਆ। ਉਹ ਕਿਉਂ ਨਹੀਂ ਹਾਜ਼ਰ ਹੋਏ, ਪਤਾ ਨਹੀਂ ਕਿਉਂ ਨਹੀਂ ਹਾਜ਼ਰ ਹੋਏ, ਕਿਉਂਕਿ Parminder Dhindsa ਨੂੰ ਟਿਕਟ ਨਹੀਂ ਮਿਲੀ ਹੈਗੀ। ਸਾਨੂੰ ਪਹਿਲਾਂ ਇੰਜ ਲੱਗਦਾ ਸੀਗਾ ਕਿ Parminder Dhindsa ਦੀ ਸਹਿਮਤੀ ਨਾਲ ਹੀ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦਿੱਤੀ ਆ, ਪਰ ਨਹੀਂ, ਹੁਣ ਜਿਵੇਂ ਜਿਵੇਂ ਗੱਲ ਅੱਗੇ ਆ ਗਈ, ਨਿਕਲ ਗਈ ਸਾਹਮਣੇ, ਸਪਸ਼ਟ ਹੋ ਗਈ। ਉਹ ਸਪਸ਼ਟ ਹੈ ਕਿ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਦੁੱਧ ਚੋਂ ਵਾਲ ਵਾਂਗੂ ਵਗਾ ਕੇ ਪਰਾਂ ਕੱਢ ਕੇ ਮਾਰਿਆ। ਚੱਲ ਵੀ ਤੁਸੀਂ ਜਾਓ, ਆਪਣਾ ਕੰਮ ਕਰੋ, ਜਾਓ ਭਾਜਪਾ ਵਿੱਚ ਜਾਓ ਹੁਣ ਤੁਸੀਂ। ਇੱਦਾਂ ਕੀਤਾ ਉਹਨਾਂ ਨੇ ਤੇ ਸਪਸ਼ਟ ਹੋ ਗਿਆ ਨਾ ਗੱਲਬਾਤ। ਕੱਲ ਉਹਨਾਂ ਨੇ ਨਹੀਂ ਪਹੁੰਚੇ ਉੱਥੇ। ਤੇ Sukhbir Badal ਹੋਰੀ ਕਾਫੀ ਪ੍ਰਚਾਰ ਕਰਦੇ ਫਿਰਦੇ ਆ ਜੀ। ਕੱਲ ਤਾਂ ਉਹਨਾਂ ਨੇ ਇੰਟਰਵਿਊ ਦਿੱਤੀਆਂ ਅਖਬਾਰਾਂ ਦੇ ਵਿੱਚ ਵੱਡੀਆਂ ਵੱਡੀਆਂ, ਕਹਿੰਦੇ ਨੈਸ਼ਨਲ ਪਾਰਟੀਆਂ ਨੂੰ ਮੂੰਹ ਨਹੀਂ ਲਾਉਣਗੇ ਲੋਕ ਪੰਜਾਬ ਦੇ, ਨੈਸ਼ਨਲ ਪਾਰਟੀਆਂ ਨੂੰ। ਨੈਸ਼ਨਲ ਪਾਰਟੀਆਂ ਕਿਹੜੀ ਕਿਹੜੇ ਨੇ ਜੀ? Number 1 Aam Aadmi party national party ਆ, number 2 Bharatiya Janata party national party ਆ, ਨੰਬਰ 3 ਕਾਂਗਰਸ ਨੈਸ਼ਨਲ ਪਾਰਟੀ ਆ, ਤੇ ਬਾਕੀ ਰਹਿ ਗਈ ਚੌਥੀ ਪਾਰਟੀ ਕਿਹੜੀ ਆ? ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਕਹਿੰਦੇ ਖੇਤਰੀ ਪਾਰਟੀ ਆ, ਉਸ ਨੂੰ ਲੋਕ ਮੂੰਹ ਲਾਉਣਗੇ, ਬਾਕੀ ਕਿਸੇ ਪਾਰਟੀ ਨੂੰ ਮੂੰਹ ਨਹੀਂ ਲਾਉਣਗੇ ਲੋਕ।
ਇਹ ਗੱਲ ਕੱਲ੍ਹ ਸੁਖਬੀਰ ਨੇ ਕਹਿ ਤੀ। ਇੱਕ ਹੋਰ ਗੱਲ ਮੈਂ ਬਿਆਨ ਪੜ੍ਹ ਰਿਹਾ ਸੀਗਾ ਧਰਮਿੰਦਰ, ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਸੀ, ਵਿਕਰਮ ਮਜੀਠੀਆ ਦਾ। ਵਿਕਰਮ ਮਜੀਠੀਆ ਇੱਕ ਪੋਸਟ ਸ਼ੇਅਰ ਕਰਦੇ ਆ, ਫੋਟੋ ਭਗਵੰਤ ਮਾਨ ਦਾ
ਚਾਚਾ ਸਹੁਰਾ, ਗੁਰਿੰਦਰ ਸਿੰਘ ਨੱਤ,
ਚਾਚਾ ਸਹੁਰਾ ਗੁਰਿੰਦਰ ਸਿੰਘ ਨੱਤ, ਉਹ ਕਹਿੰਦੇ ਬੀਜੇਪੀ ਸ਼ਾਮਲ ਹੋ ਗਿਆ। ਤਾਂ ਹੁਣ ਚਾਚਾ ਸਹੁਰਾ ਬੈਠਾ ਹਰਿਆਣੇ ਦੇ ਵਿੱਚ, ਬੀਜੇਪੀ ਵੀ ਸ਼ਾਮਲ ਹੋ ਰਿਹਾ ਤੇ ਇਹ ਪੋਸਟ ਸ਼ੇਅਰ ਕਰ ਰਹੇ ਨੇ ਵਿਕਰਮ ਸਿੰਘ ਮਜੀਠੀਆ। ਸਿਆਣਾ ਬੰਦਾ ਵਿਕਰਮ ਸਿੰਘ ਮਜੀਠੀਆ। ਮੈਨੂੰ ਸਮਝ ਨਹੀਂ ਆਉਂਦੀ ਵੀ ਇੰਨਾ ਐਡਾ ਸਿਆਣਾ ਹੋ ਕੇ ਬੰਦਾ ਐਡੀ ਹਲਕੀ ਗੱਲ ਕਿਉਂ ਕਰਦੇ ਆ। ਪਤਾ ਨਹੀਂ ਕੀ ਗੱਲ ਹੈ ਵੀ ਜ਼ਿਆਦਾ ਮੁੱਦੇ ਖਤਮ ਹੋ ਗਏ। ਵੈਸੇ ਤਾਂ ਮਜੀਠੀਆ ਸਾਹਿਬ ਬੜੇ ਬੇਬਾਕ ਬੰਦੇ ਨੇ, ਮਾਝੇ ਦੇ ਜਰਨੈਲ ਹੁਣ ਤਾਂ ਉਹ ਸ਼੍ਰੋਮਣੀ Akali Dal ਦੇ ਮਾਝੇ ਦੇ ਜਰਨੈਲ ਹੁਣ ਤਾਂ। ਪਤਾ ਨਹੀਂ ਕੀ ਗੱਲ ਆ, ਪਤਾ ਨਹੀਂ ਤਾਂ ਪਾਵਰ ਨਹੀਂ ਉਹਨਾਂ ਕੋਲ ਹੈਗੀ ਕੋਈ ਹੁਣ। ਉਹਨਾਂ ਦੀ ਧਰਮ ਪਤਨੀ ਕੋਲ ਐਮਐਲਏ ਹੈਗੀ ਆ, ਉਹਨਾਂ ਕੋਲ ਪਾਵਰ ਨਹੀਂ, ਆਪਣੇ ਆਪ ਨੂੰ ਜ਼ਾਹਰ ਕਰਨਾ ਚਾਹੁੰਦਾ। ਤਾਂ ਕੀ ਮਤਲਬ ਕਿ ਉਹ ਚਾਚਾ ਸਹੁਰਾ ਦੀ ਪੋਸਟ ਪਾ ਕੇ ਕੀ ਸਾਬਤ ਕਰਨਾ ਚਾਹੁੰਦੇ? ਭਗਵੰਤ ਮਾਨ ਦੀ ਪਾਰਟੀ ਡੈਮੇਜ ਹੋ ਗਈ। ਭਗਵੰਤ ਮਾਨ ਦਾ ਉਹ ਚਾਚਾ ਸਹੁਰਾ ਬੈਠਾ, ਉਹ ਸਹੁਰਾ ਦੇ ਨਾਲ ਕਿੱਥੇ ਗੱਲ ਹੁੰਦੀ ਹੈ ਤੇ ਕੀ ਚੱਕਰ ਵਾ? ਇਹ ਤਾਂ ਗੱਲ ਸਕੇ ਭਰਾਵਾਂ ਦੀ ਗੱਲ ਨਹੀਂ ਜੀ। ਤੁਸੀਂ ਜੇ ਉਸ ਟਾਈਮ ਵੀ ਨਾਲ ਪਾ ਦਿੰਦੇ ਨਾ, ਜੇ ਤੁਸੀਂ ਪੋਸਟ ਉਹ ਪਾ ਦਿੰਦੇ ਨਾਲ ਕਿ ਪਰਮਪਾਲ ਕੌਰ ਸਾਬਕਾ ਆਈਏਐਸ Sikander Singh Maluka ਦੀ ਨੂੰਹ ਭਾਜਪਾ ਵੀ ਸ਼ਾਮਲ ਹੋ ਗਈ, ਫੇਰ ਤਾਂ ਬੈਲੈਂਸ ਹੋ ਗਿਆ ਸੀ ਕੰਮ। ਫੇਰ ਹੀ ਬੈਲੈਂਸ ਨਹੀਂ ਹੋਇਆ ਸੀਗਾ ਕਿਉਂਕਿ ਉਹ ਹਰਿਆਣੇ ਦੀ ਆ, ਚਾਚਾ ਸਹੁਰਾ ਹੈਗਾ ਉਹਦਾ, ਸਕੀ ਨੂੰਹ ਆ, ਸਕੀ ਨੂੰਹ, ਸਕਾ ਮੁੰਡਾ ਉਹਦਾ ਆਪਣਾ, ਬਾਪ ਬਰਾਬਰ ਨਹੀਂ ਹੈਗਾ। ਜਿਵੇਂ Sukhbir Badal ਕਹਿੰਦਾ ਸੀ ਆਪਣੇ ਪ੍ਰਕਾਸ਼ ਸਿੰਘ ਬਾਦਲ ਨੂੰ ਕਿ ਤੁਸੀਂ ਮੇਰੇ ਪਿਤਾ ਸਮਾਨ ਹੋ, ਪਿਤਾ ਸਮਾਨ ਨਹੀਂ ਹੈਗਾ, ਉਹ ਸਕਾ ਮੁੰਡਾ ਹੈ ਉਹਦਾ ਮਲੂਕੇ ਦਾ। ਉਹ ਨਾਲ ਪੋਸਟ ਤੁਸੀਂ ਪਾ ਦੇਣੀ ਸੀਗੀ। ਆਹ ਹੁਣੇ ਧਰਮਿੰਦਰ ਕਹਿ ਕੇ ਹਟਿਆ, ਕਹਿੰਦੇ ਜਿਹੜੀ ਆਹ ਗੋਮਰ ਨਹੀਂ ਹੈਗੇ ਆ, ਇਹ ਵੀ ਕਿਹੜਾ ਜਿਹੜੇ ਇਹਨਾਂ ਨੇ ਗੋਮਰ ਨਹੀਂ, ਜਿਹੜਾ ਕਿਹੜੇ ਹੈਗੇ ਨੇ ਜੀ ਉਹ ਨਰਦੇਵ ਸਿੰਘ ਬੋਬੀ ਮਾਨ, ਹਰਦੀਪ ਸਿੰਘ ਸੈਣੀ, ਰਣਜੀਤ ਸਿੰਘ ਢਿੱਲੋਂ, ਮਹਿੰਦਰ ਸਿੰਘ ਕੇਪੀ ਲਾ ਲਓ ਤੁਸੀਂ, ਛੱਡ ਕੇ ਆਏ ਨਾ ਕਾਂਗਰਸ, ਤੁਸੀਂ ਉਮੀਦਵਾਰ ਲਾਉਂਦੇ ਨੇ ਉਹ। ਬਲਕਿ ਮੇਰਾ ਕਹਿਣ ਦਾ ਭਾਵ ਇਹ ਆ, ਇਹ ਨਹੀਂ ਕਿ ਮੈਂ ਕੋਈ ਸ਼੍ਰੋਮਣੀ Akali Dal ਨੂੰ ਕਹੇ, ਮੈਂ ਆਲੋਚਕ ਜ਼ਰੂਰ ਹਾਂ, ਮੈਂ ਵਿਰੁੱਧ ਨਹੀਂ ਹੈਗਾ ਉਹਦੇ, ਠੀਕ ਆ, ਉਹਦਾ ਆਪਣਾ ਹੈਗਾ, ਪਰ ਮੈਨੂੰ ਲੱਗਦਾ ਵੀ ਤੁਸੀਂ ਵਧੀਆ ਅੱਛੀ ਪੰਥਕ ਪਾਰਟੀ ਦੇ ਆਗੂ ਹੈਗੇ ਹੋ। ਤੁਹਾਨੂੰ ਜੇ ਪਹਿਲਾਂ ਤੁਸੀਂ ਉਹਦੀ ਕੁੜੀ ਸੀਗੀ ਭਗਵੰਤ ਮਾਨ ਦੀ, ਉਹਨੇ ਵਿਚਾਰੇ ਨੇ ਇੱਕ ਪੋਸਟ ਪਾਈ ਆਪਣੇ ਬਾਪੂ ਪ੍ਰਤੀ, ਉਹ ਕੁੜੀ ਦਾ ਰੋਸ ਸੀਗਾ, ਪਾਤੀ ਧੀ ਆ, ਧੀ ਆਪਣੇ ਬਾਪ ਨੂੰ ਕੁਝ ਵੀ ਕਹਿ ਸਕਦੀ ਹੈ, ਜੇ ਰੋਸ ਹੋਵੇ ਤਾਂ ਰੋਸ ਜ਼ਾਹਰ ਧੀ ਕਰ ਸਕਦੀ ਹੈ ਆਪਣੇ ਬਾਪ ਦੇ ਨਾਲ, ਕਰ ਸਕਦੇ ਨਾ ਜੀ। ਉਹਨੇ ਰੋਸ ਜ਼ਾਹਰ ਕੀਤਾ ਮਜੀਠੀਆ ਸਾਹਿਬ ਨੂੰ, ਉਹਨੇ ਸਿਆਸੀਕਰਨ ਕਰਤਾ ਉਹਦਾ।
ਸਿਆਸੀਕਰਨ ਕਰਤਾ ਉਹਦਾ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।